کی طرف سے شری گرو نانک دیو جی کے پورو کے اپلک میں دستاریں سجائی گئیں <pesos> ਆ ਲੈ ਬਾਬਾ ਮਾਨ ਸਿੰਘ ਸਾਹਿਬ ਨੇ ਘਰ ਚ ਭੱਜਦੇ ਨਹੀਂ ਇਹ ਦੁਨੀਆਂ ਨੂੰ ਖਤਮ ਕਰਦੀ ਹੈ ਜਿਹੜੇ ਵੱਡੇ ਵੱਡੇ ਜਵਾਹਰ ਸਾਹਿਬ ਨੇ ਉਹ ਇੱਕ ਗੱਲ ਵੀ ਹਾਮੀ ਪਾ ਰਹੇ ਨੇ ਜੋ ਦਿਲ ਦੂਰ ਕਿ ਸੰਜੋ ਤੇਰਾ ਪਹਾੜੀ ਚਲ ਕੇ ਚਲੇ ਆ ਗਏ ਮੇਰਾ ਨਾਮ ਬਲਪ੍ਰੀਤ ਸਿੰਘ ਹੈ। ਬਲਪ੍ਰੀਤ ਅੱਜ ਜਸਤਾਰ ਦਾ ਲੰਗਰ ਲਾਇਆ ਗਿਆ। ਕੀ ਕਹਿਣਾ ਚਾਹੁੰਦੇ? ਇਹ ਬਹੁਤ ਵੱਡੀ ਕਮਸਾਲ ਹੈ ਜਿਵੇਂ ਆਪਣੇ ਆ ਛੋਟੇ ਜਵਾਕ ਨਹੀਂ ਇਹਨਾਂ ਨੂੰ ਅੱਜ ਤੋਂ ਹੀ ਪਤਾ ਲੱਗਣ ਲੱਗ ਗਿਆ ਵੀ ਆ ਪੱਗਾ ਬਨਣੇ ਨੇ ਇਹ ਸਾਡਾ ਸਿੱਖੀ ਸਰੂਪ ਆਈ। ਇਹ ਬਹੁਤ ਵੱਡੀ ਮਿਸਾਲ ਆ ਗਈ ਵੀ ਆਪਣੇ ਜਿਹੜੇ ਸਿੱਖ ਨੇ ਇਹ ਸਿੱਖੀ ਨੂੰ ਅੱਗੇ ਪ੍ਰਤੀਕ ਕਰ ਰਹੇ ਨੇ ਜਿਵੇਂ ਹੁਣ ਤੁਸੀਂ ਦੇਖੀ ਆ ਦੇਖ ਹੀ ਰਹੇ ਹੋਗੇ ਵਾਲ ਕਟਾ ਲੈਂਦੇ ਨੇ ਸਿੱਖੀ ਨੂੰ ਭੁੱਲੇ ਜਾਂਦੇ ਨੇ ਹੋਰ ਗਲਤ ਰਾਹਾਂ ਤੇ ਚੱਲ ਜਾਂਦੇ ਨੇ ਤੇ ਜੇ ਜਿਵੇਂ ਹੁਣ ਆਹ ਬੱਚੇ ਨੇ ਜਿਹੜੇ ਅੱਜ ਤੋਂ ਅੱਗੇ ਅਗਲੀ ਪੀੜ੍ਹੀ ਆਊਗੀ ਹੁਣ ਇਹ ਹੁਣੀ ਤੋਂ ਉਹ ਕਰਨ ਲੱਗੇ ਗਲਤ ਰਾਹਾਂ ਤੇ ਨਹੀਂ ਪੈਣਗੇ ਤੇ ਇੱਕ ਨੰਨੀ ਮਿਸਾਲ ਆਈ ਜਿਹੜੀ ਆ ਪੱਗ ਦਾ ਉਹ ਬਰੇ ਅਪਰਨਾ ਸਿੰਘ ਮੈਨੂੰ ਪੱਗ ਬਨਣੇ ਦਾ ਬਹੁਤ ਸ਼ੌਂਕ ਆ ਮੈਨੂੰ ਪੱਗ ਬਹੁਤ ਵਧੀਆ ਲੱਗਦੀ ਹੈ

لوگوں میں سب سے چنگا بندہ وہ ہے جو لوگوں کے لیے اچھا کام کرے چنگا کام کرے تو مسلمان بھائی چاروں نے لنگر لگایا جوس کا تو آپ لوگ آئے انہوں نے آپ لوگوں کے ساتھ جو ہے کہ اچھا بہار کیا آپ لوگوں نے ہمیں بلایا ہم یہاں آ کر بہت خوشی محسوس کر رہے ہیں اور ہمارے لیے بہت فخر کی بات ہے کہ ہمارے ساتھ اپنے شہر کے اور پورے پنجاب کے سکھ بھائی ہمارے نال کھڑے ہیں جیسے ملک کے حالات چل رہے ہیں تو بس یہی میں شبدوں پر اپنی بات ختم کروں گا کہ اس ملک کے اندر رہنا ہے تو پیار محبت کے ساتھ رہنا ہے نفرتوں کو ہمیشہ ہمیش کے لیے اس مٹی کے نیچے دفن کرنا ہے سب تو پہلے تھا سموچی سنگت نو لکھ لکھ بدھائی ਤੇ ਅੱਜ ਦਾ ਦਿਹਾੜਾ ਬੜਾ ਪਵਿੱਤਰ ਬਾਬਾ ਨਾਨਕ ਜੀ ਦਾ ਪ੍ਰਕਾਸ਼ ਪੁਰਬਾ 555ਵਾਂ ਤੇ ਸਾਰੀ ਕਾਇਨਾਤ ਜਿਹੜੀ ਐ ਇਸ ਖੁਸ਼ੀ ਦੇ ਰੌਣ ਦੇ ਵਿੱਚ ਐ ਤੇ ਇਸੇ ਅੱਜ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਜਿਹੜਾ ਸ਼੍ਰੋਮਣੀ ਅਕਾਲੀ ਦਲ ਯੂਥ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਰਿਆਂ ਵੱਲੋਂ ਸਾਂਝੇ ਤੌਰ ਤੇ ਅਸੀਂ ਇੱਕ ਇਹ ਦਸਤਾਰਾਂ ਦਾ ਲੰਗਰ ਲਾਇਆ ਗਿਆ ਮੈਂ ਇੱਕ ਸੇਵਾਦਾਰ ਹੋਣ ਦੇ ਨਾਤੇ ਇੱਥੇ ਗੁਰਦੁਆਰਾ ਪਾਸ਼ਾਹੀ ਨੌਵੀਂ ਜਿੱਤੇ ਪੂਰੀ ਸਮੁੱਚੀ ਸ਼੍ਰੋਮਣੀ ਕਾਲਦਲ ਦੀ ਟੀਮ ਦੇ ਸਮੇਤ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਟੀਮ ਦੇ ਸਮੇਤ ਅਸੀਂ ਛੋਟੇ ਛੋਟੇ ਬੱਚਿਆਂ ਨੂੰ ਜਿਹੜਾ ਦਸਤਾਰਾਂ ਅੱਜ ਬਣੀਆਂ ਨੇ ਤਾਂ ਕਿ ਸਾਡੀ ਕੌਮ ਜਿਹੜੀ ਆਉਣ ਵਾਲੀ ਪੀੜ੍ਹੀ ਜਿਹੜੀ ਹੈ ਉਹਨਾਂ ਨੂੰ ਪਤਾ ਲੱਗ ਸਕੇ ਕਿ ਦਸਤਾਰ ਕੀ ਹੈ ਤੇ ਦਸਤਾਰ ਦਾ ਜੇ ਕਹੀਏ ਕਿ ਮੁੱਲ ਤਾਂ ਕੋਈ ਨਹੀਂ ਪੈ ਸਕਦਾ ਪਰ ਦਸਤਾਰ ਦੀ ਇਹਿਮਤ ਕੀ ਹੈ ਇਹ ਇਹਨਾਂ ਨੂੰ ਸਮਝ ਆਉਂਦੀ ਹੈ ਤੇ ਅੱਜ ਬਹੁਤ ਸਾਰੀਆਂ ਮਾਵਾਂ ਨੇ ਸਾਡੀਆਂ ਨੇ ਬਹੁਤ ਸਾਰੀਆਂ ਸਾਡੀਆਂ ਭੈਣਾਂ ਨੇ ਆਪਣੇ ਬੱਚਿਆਂ ਦੇ ਸਿਰਾਂ ਦੇ ਆਪ ਮੂਰੇ ਹੋ ਕੇ ਦਸਤਾਰ ਜਿਹੜੀ ਹੈ ਉਹ ਸਜਵਾਈ ਹੈ ਤੇ ਉਹ ਸਾਰੀ ਵਧਾਈ ਦੇ ਪਾਤਰ ਨੇ ਕਿ ਉਹਨ ਨਾਲ ਇਹ ਨਾਲ ਬੱਚਿਆਂ ਨੂੰ ਜੋੜ ਰਹੇ ਨੇ ਤੇ ਮੈਂ ਕਹੂੰਗਾ ਇਹਨਾਂ ਬੱਚਿਆਂ ਨੂੰ ਕਿ ਚੜ੍ਹਦੀ ਕਲਾ ਦੇ ਵਿੱਚ ਰਹੋ ਤੇ ਸਾਰੀ ਜਿੰਨੇ ਵੀ ਇੱਥੇ ਮੈਨੇਜਮੈਂਟ ਹੈ ਜਾਂ ਕਾਮੀਦ ਸਾਹਿਬ ਨੇ ਜਾਂ ਪੂਰੀ ਕਮੇਟੀ ਹੈ ਜਾਂ ਸਰਜੀਤ ਸਿੰਘ ਚੇਂਜਰ ਸਾਹਿਬ ਜਿਹੜੇ ਯੂਥ ਕਲੱਬ ਦੇ ਪ੍ਰਧਾਨ ਨੇ ਸ਼੍ਰੋਮਣੀ ਕਲੱਬ ਦੇ ਪ੍ਰਧਾਨ ਸਹਿਬਾਨ ਵੱਲੋਂ ਸਾਰਿਆਂ ਵੱਲੋਂ ਬਹੁਤ ਸੋਹਣਾ ਪ੍ਰੋਗਰਾਮ ਪੂਰੇ ਪੰਜਾਬ ਦੇ ਵਿੱਚ ਕੀਤਾ ਜਾ ਰਿਹਾ ਹੈ ਮਿਸਾਲ ਹੁੰਦੀ ਹੈ ਹਮੇਸ਼ਾ ਅਸੀਂ ਤਾਂ ਜਿਹੜਾ ਅਸੀਂ ਆਪਣੇ ਤੌਰ ਤੇ ਜੇ ਸ਼੍ਰੋਮਣੀ ਕਾਲਦੇਵੀ ਵੀ ਗੱਲ ਕਰੀਏ ਜਾਂ ਆਪਣੀ ਵੀ ਕਰੀਏ ਹਮੇਸ਼ਾ ਸ਼ਾਂਤੀ ਤੇ ਭਾਈਚਾਰੇ ਖਸਾਨ ਦਾ ਪ੍ਰਤੀਕ ਰਿਹਾ ਤੇ ਅੱਜ ਮੁਸਲਮ ਭਾਈਚਾਰੇ ਵੱਲੋਂ ਜਿਹੜਾ ਉਹਨਾਂ ਸਲਮਾਨ ਇਸ ਗੱਲ ਕਰਕੇ ਕੀਤਾ ਕਿਉਂਕਿ ਕੱਲ ਨਗਰ ਕੀਰਤਨ ਦੇ ਸਮੇਂ ਤੇ ਮੁਸਲਮ ਭਾਈਚਾਰੇ ਵੱਲੋਂ ਉੱਚੇਚੇ ਤੌਰ ਤੇ ਜੂਸ ਦਾ ਲੰਗਰ ਲਾਇਆ ਗਿਆ ਤੇ ਹੋਰ ਬਹੁਤ ਜਗ੍ਹਾ ਮਿਸਾਲਾਂ ਜਿਹੜੀਆਂ ਆਈਆਂ ਕਿ ਜਿੱਥੇ ਵੀ ਕਿਤੇ ਅਸੀਂ ਤਾਂ ਕਹਿੰਨਾ ਹਿੰਦੂ ਸਿੱਖ ਮੁਸਲਮ ਮਸੀਹੀ ਸਭ ਇਕੋ ਨੇ ਇਹੀ ਜੇ ਸਾਂਝੀ ਵਾਲਤਾ ਦਾ ਜੇ ਕਿਸੇ ਨੇ ਸੁਨੇਹਾ ਸਭ ਤੋਂ ਪਹਿਲਾਂ ਦਿੱਤਾ ਉਹ ਤਾਂ ਬਾਬਾ ਨਾਨਕ ਜੀ ਸੀ ਬਾਬਾ ਨਾਨਕ ਜੀ ਜਿਹੜੇ ਸੀ ਉਹ ਕਿਸੇ ਇੱਕ ਧਰਮ ਦੇ ਗੁਰੂ ਨਹੀਂ ਹਰ ਧਰਮ ਦੇ ਗੁਰੂ ਸੀ ਤੇ ਇਸੇ ਕਰਕੇ ਉਹਨਾਂ ਦਾ ਹਰ ਚਾਹੇ ਉਹ ਮੁਸਲਮਾਨ ਹੈ ਚਾਹੇ ਹਿੰਦੂ ਹੈ ਚਾਹੇ ਸਿੱਖ ਹੈ ਹਰ ਬੰਦਾ ਉਹਨਾਂ ਦਾ ਸਤਿਕਾਰ ਕਰਦਾ ਹੈ ਤੇ ਅੱਜ ਇਸੀ ਤੋਂ ਸਾਨੂੰ ਸਿੱਖਣਾ ਚਾਹੀਦਾ ਹੈ ਕਿ ਨਫ਼ਰਤ ਦੀ ਜਿਹੜੀ ਹੈ ਜਿਉਂ ਜੀਵਨ ਹੈ ਜਿਹੜਾ ਨਫ਼ਰਤ ਦੀ ਜ਼ਿੰਦਗੀਆਂ ਨੂੰ ਛੱਡ ਕੇ ਚੰਗੇ ਪਾਸੇ ਨੂੰ ਇਹ ਬੱਚੇ ਜਿਹੜੇ ਨੇ ਹਮੇਸ਼ਾ ਇੱਕ ਦੂਜੇ ਨਾਲ ਪਿਆਰ ਤੇ ਸਤਿਕਾਰ ਦੇ ਵਿੱਚ ਰਹਿਣ ਤੇ ਆ ਜਿਹੜੀਆਂ ਕੇਸਰੀ ਦਸਤਾਰਾਂ ਨੇ ਨਾ ਇਹ ਚੜ੍ਹਦੀ ਕਲਾ ਦਾ ਪ੍ਰਤੀਕ ਹੈ ਤੇ ਸਦਾ ਹੀ ਚੜ੍ਹਦੀ ਕਲਾ ਦੇ ਵਿੱਚ ਰਹਿਣ ਆ ਦੇਖੋ ਬੜੀ ਖੁਸ਼ੀ ਚ ਅੱਡੀਆਂ ਚੁੱਕ ਚੁੱਕ ਕੇ ਇਹ ਤਾਹਾਨੂੰ ਹੋ ਰਿਹਾ ਹੈ ਬਹੁਤ ਖੁਸ਼ੀਆਂ ਵਾਲੀ ਗੱਲ ਹੈ ਬਹੁਤ ਬਹੁਤ ਧੰਨਵਾਦ ਬਹੁਤ ਖੁਸ਼ੀ ਦੀ ਗੱਲ ਹੈ ਕਿ ਸਿੱਖਾਂ ਦੇ ਪਹਿਲੇ ਗੁਰੂ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੇ 555ਵੇਂ ਪ੍ਰਕਾਸ਼ ਪੁਰਬਨ ਨੂੰ ਜੋ ਬੱਚਿਆਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲਿਆ ਛੋਟੇ-ਛੋਟੇ ਬੱਚਿਆਂ ਦੇ ਵਿੱਚ ਇਹ ਦਸਤਾਰ ਹੈ ਇਹ ਸਾਡੇ ਧਰਮ ਦੇ ਵਿੱਚ ਬਹੁਤ ਵੱਡਾ ਸਤਿਕਾਰ ਹੈ ਦਾ ਬਾਹਰਲੇ ਮੁਲਕਾਂ ਦੇ ਵਿੱਚ ਵੀ ਦਸਤਾਰ ਦੀ ਜਿੰਨੀ ਕਦਰ ਹੈ ਸਿੱਖ ਦੀ ਜਿੰਨੀ ਕਦਰ ਹੈ ਉਹ ਸ੍ਰੀ ਗੁਰੂ ਨਾਨਕ ਸਾਡੇ ਜੋ ਸਿੱਖਤਾ ਹੁੰਦੇ ਪਹਿਲੇ ਗੁਰੂ ਸਨ ਉਹਨਾਂ ਦੀ ਉਪਾਰ ਕਿਰਪਾ ਨਾਲ ਉਹਨਾਂ ਨੇ ਹਮੇਸ਼ਾ ਹੀ ਜਤ ਪਤ ਦਾ ਖੰਡਨ ਕੀਤਾ ਕਿਰਤ ਕਰੋ ਨਾਮ ਜਪੋ ਵੰਡ ਛਕੋ ਦੇ ਉਪਦੇਸ਼ ਲਾਗੂ ਕੀਤਾ ਔਰ ਇਸਤਰੀ ਨੂੰ ਬਹੁਤ ਵੱਡਾ ਉਤਸ਼ਾਹ ਦਿੱਤਾ ਜਿੱਥੇ ਜੰਮਿਆ ਰਿਹਾਨ ਕੁਰਬਾਨੀ ਦੇ ਵਿੱਚ ਵੀ ਦਰਜ ਕੀਤਾ ਬੱਚਿਆਂ ਦੇ ਵਿੱਚ ਜਿਹੜੀ ਅੱਜ ਭਾਵਨਾ ਆਈ ਹੈ ਦੇਖਣ ਨੂੰ ਮਿਲੀ ਹੈ ਬਹੁਤ ਖੁਸ਼ੀ ਦੀ ਲਹਿਰ ਹੈ ਕਿ ਜਿਹੜੀ ਦਸਤਾਰ ਦੀ ਕੀਮਤ ਹੈ ਸਾਡੀ ਜਿਹੜੀ ਜੋਤ ਕਾਲੀ ਦਾਲ ਹੈ ਪ੍ਰਧਾਨ ਸਾਹਿਬ ਚੰਗੇ ਸਾਹਿਬ ਨੇ ਉੰਨਣੀ ਮੈਂ ਪੰਜਾਬ ਵਿੱਚ ਸ਼ੁਰੂ ਕੀਤੀ ਹੈ ਉਹਦੀ ਲੜੀ ਵਜੋਂ ਅੱਜ ਹਲਕਾ ਸਰੂਰ ਵੱਲੋਂ ਬੇਨ ਜੀ ਦੀ ਗੋਲਟੀ ਦਿਖਵਾਈ ਹੈ ਇੱਥਾਂ ਗੁਰਦੁਆਰੇ ਮੇਜ ਸਾਹਿਬ ਦੀ ਦਿਖਵਾਈ ਹੈ ਇੱਥਾਂ ਇਹਨਾਂ ਨੇ ਪੂਰੀ ਯਤਨ ਕਰਕੇ ਬੱਚਿਆਂ ਦੇ ਸਾਹ ਪੈਦਾ ਕੀਤਾ ਹੈ ਮੁਸਲਮਾਨ ਭਾਈਚਾਰੇ ਨੇ ਕੱਲ ਨਗਰ ਕੀਰਤਨ ਸੀ ਉਹਨਾਂ ਨੇ ਬੜੇ ਉਤਸ਼ਾਹ ਨਾਲ ਜੂਸ ਪਲਾਇਆ ਕਿਉਂਕਿ ਜਿਹੜੇ ਸਾਡੇ ਗੁਰੂ ਸਾਹਿਬਾਨ ਸਨ ਉਹ ਸਾਰੇ ਧਰਮਾਂ ਦੇ ਸਪੂਰਨ ਗੁਰੂ ਸਨ ਉਹਨਾਂ ਨੇ ਹਮੇਸ਼ਾ ਹੀ ਹਰ ਵਰਗ ਦਾ ਹਰ ਜਾਤ ਦਾ ਹਰ ਧਰਮ ਦਾ ਸਤਿਕਾਰ ਕੀਤਾ ਔਰ ਲੋਕਾਂ ਨੂੰ ਸੰਦੇਸ਼ ਦਿੱਤਾ ਕਿ ਜਾਤ ਪਾਤ ਦਾ ਖੰਡਨ ਕਰੋ ਆਪਸੀ ਭਾਈਚਾਰਕ ਸਾਂਝ ਦਾ ਪ੍ਰਤੀਕ ਬਣੋ ਜਿੰਦਾ ਵੀ ਉਹਨਾਂ ਨੇ ਪਿਆਰ ਸਤਿਕਾਰ ਮਾਨ ਦਿੱਤਾ ਉਹ ਮਾਨਵਤਾ ਲਈ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ